ਖਾਨਦਾਨੀ ਕੀਰਤਨੀਏ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜੁੜੇ। ਕਰਤਾਰ ਰਮਲੇ ਦਾ ਨਾਂ ਇੱਥੇ ਕੌਣ ਨਹੀਂ ਜਾਣਦਾ? ਸਾਰਾ ਮਾਲਵਾ ਏਰੀਆ ਚੰਗੀ ਤਰ੍ਹਾਂ ਜਾਣੂ ਕਰਤਾਰ ਰਮਲਾ ਪੰਜਾਬੀ। ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ, ਤਲਵੰਡੀ ਸਾਬੋ, ਭਾਈ ਵੀਰ ਸਿੰਘ, ਧੀਰ ਸਿੰਘ। ਅਸੀਂ ਹਮੇਸ਼ਾ ਨਾਲ ਬੈਠੇ ਨੇ ਅੱਠਵੀਂ ਵੰਸ਼ਦਾਸ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ। ਸੋ ਅਸੀਂ ਜਦੋਂ ਸਿੱਧੂ ਵੀਰ ਦੇ ਕਈ ਗੁਰੂ ਸਾਹਿਬ ਨੇ ਫਿਰ ਡੱਲੇ ਚੌਧਰੀ ਨੂੰ ਹੁਕਮ ਕੀਤਾ, ਕੋਈ ਆਪਣਾ ਸਿੰਘ ਲੈ ਕੇ ਆਓ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ। ਪਰ ਉਸ ਵੇਲੇ ਜਦੋਂ ਕੋਈ ਅੱਗੇ ਨਾ ਆਇਆ ਤੇ ਫਿਰ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤੰਬੂ, ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਰ ਸਭ ਕੀ ਰੈਣ ਕਾ ਤੁਮ ਆਓ ਹਮਾਰੇ ਪਾਸ। ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਿਆਣੇ ਸੂਝਵਾਨ ਸੱਜਣ, ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਅਸੀਂ ਕਿਤੇ ਗੱਲਾਂ ਕਰਦੇ ਹਾਂ ਤੇ ਉਹ ਕਹਿੰਦੇ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ। ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ sidhu moosewala, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ, ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਤੇ ਇਹ ਬਹੁਤ ਚੰਗੀ ਗੱਲ ਹੋ ਜਾਏਗੀ।
ਬਾਈ ਪਰੇ ਹੋ ਜਾ, ਪੈ ਜਾ ਯਾਰ।
ਤੇ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ।